ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਇੱਕ ਵੰਦੇ ਭਾਰਤ ਟ੍ਰੇਨ ਜੋ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚਲਾਈ ਗਈ ਹੈ, ਉਸ ਬਾਰੇ ਕੀ ਕਹਿਣਾ ਹੈ?
ਅੱਛਾ ਪ੍ਰਯਾਸ ਨਰਿੰਦਰ ਮੋਦੀ ਜੀ ਦਾ ਹੈ। ਜੀ। ਔਰ ਉਹਨਾਂ ਨੇ ਮੂੰਹ ਚੋਂ ਗੱਲ ਕੱਢੀ। ਜੀ। ਤੇ ਰੇਲ ਮੰਤਰਾਲਾ ਨੇ ਉਹਨਾਂ ਦੇ ਆਦੇਸ਼ਾਂ ਦਾ ਪਾਲਣ ਕਰਦੇ ਹੋਏ, ਜੀ, ਪੂਰੇ ਦੇਸ਼ ਦੇ ਵਿੱਚ ਚਾਰ ਟ੍ਰੇਨਾਂ ਵੰਦੇ ਭਾਰਤ ਦੀਆਂ ਚੱਲੀਆਂ। ਜੀ। ਪਲੱਸ ਮੇਰਾ ਜਿਹੜਾ ਸੁਪਨਾ ਹੈ, ਜੀ, ਉਹ ਸੁਪਨਾ ਇਹ ਹੈ ਵੀ ਰਾਜਪੁਰੇ ਤੋਂ ਖਾਟੂ ਸ਼ਾਮ ਵਾਸਤੇ ਸਿੱਧੀ ਟ੍ਰੇਨ, ਜੀ, ਚੱਲੇ। ਅਸੀਂ ਰੇਲ ਮੰਤਰਾਲਾ ਨਾਲ, ਮੈਨੇਜਮੈਂਟ ਨਾਲ, DRM ਨਾਲ ਸੰਪਰਕ ਕਰਕੇ, ਜੀ, ਅਸੀਂ ਇਹਨੂੰ ਜਲਦੀ ਤੋਂ ਜਲਦੀ ਖਾਟੂ ਸ਼ਾਮ ਦੀ ਟ੍ਰੇਨ ਚਲਾਵਾਂਗੇ।
ਜੀ, ਜੀ।
ਮੈਂ ਜਿਸ ਤਰ੍ਹਾਂ ਟ੍ਰੇਨ ਹੈ, ਜੀ, ਇਹ ਚੱਲੇਗੀ, ਹਰ ਹਾਲਤ ਤੇ ਚੱਲੇਗੀ। ਜੀ। ਮੈਨੂੰ ਉਹਦੇ ਵਾਸਤੇ ਕੁਝ ਵੀ ਕਰਨਾ ਪਵੇ, ਮੈਨੂੰ ਦਿੱਲੀ ਜਿੰਨੇ ਮਰਜ਼ੀ ਚੱਕਰ ਲੱਗਣ, ਮੈਂ ਕਰਾਂਗਾ। ਜੀ। ਔਰ
ਤੁਹਾਡੇ ਸਮਾਜ ਦੇ ਲੋਕ ਹੀ ਤੁਹਾਡੇ ਵਿਰੋਧੀ ਹੋਏ।
ਜਿਹੜਾ ਕੰਮ, ਲੱਕੀ ਜੀ, ਕੋਈ ਅੱਛਾ ਕਰੇਗਾ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ, ਉਹਦਾ ਵਿਰੋਧ ਤਾਂ ਹੋਏਗਾ।
ਨਮਸਕਾਰ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਜਤਿੰਦਰ ਲੱਕੀ ਇੱਕ ਵਾਰੀ ਫੇਰ ਤੋਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਅੱਜ ਗੱਲ ਕਰਾਂਗੇ ਜੋ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਇੱਕ ਵੰਦੇ ਭਾਰਤ ਟ੍ਰੇਨ ਜੋ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਦੇ ਲਈ ਵਰਚੁਅਲੀ ਝੰਡੀ ਦਿਖਾ ਕੇ ਉਸ ਨੂੰ ਰਵਾਨਾ ਕੀਤਾ ਗਿਆ। ਹਾਲਾਂਕਿ ਉੱਥੋਂ ਦੀ ਬੈਠ ਕੇ ਰਵਨੀਤ ਬਿੱਟੂ, ਜੋ ਕਿ ਰੇਲਵੇ ਰਾਜ ਮੰਤਰੀ ਨੇ, ਉਹ ਬੈਠ ਕੇ ਉੱਥੇ ਦਿੱਲੀ ਪਹੁੰਚੇ ਤੇ ਪਟਿਆਲੇ ਪਹੁੰਚ ਕੇ ਉਹਨਾਂ ਦਾ ਸਾਰੀਆਂ ਹੀ ਪਾਰਟੀ ਵੱਲੋਂ ਜੋ ਹੈ ਸਵਾਗਤ ਕੀਤਾ ਗਿਆ। ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਪ੍ਰਧਾਨ ਕਿਸ਼ਨ੍ ਕੂਕਰੇਜਾ, ਜਿਨ੍ਹਾਂ ਵੱਲੋਂ ਇੱਕ ਪ੍ਰਯਾਸ ਕੀਤਾ ਗਿਆ ਸੀਗਾ ਕਿ ਜੋ ਰਾਜਪੁਰੇ ਵਿੱਚ ਖਾਟੂ ਸ਼ਾਮ ਮਹਾਰਾਜ ਜੀ ਦੇ ਜੋ ਭਗਤ ਹੈ, ਹਾਲਾਂਕਿ ਜ਼ਿਲ੍ਹਾ ਪਟਿਆਲਾ ਵਿੱਚ ਜੋ ਭਗਤ ਹੈ, ਜਿਨ੍ਹਾਂ ਦੀ ਆਸਥਾ ਖਾਟੂ ਸ਼ਾਮ ਨਾਲ ਜੁੜੀ ਹੋਈ ਹੈ, ਉਹਨਾਂ ਦੇ ਲਈ ਵੀ ਰਾਜਪੁਰਾ ਜੋ ਹੈ ਟ੍ਰੇਨ ਦਾ ਇੱਕ ਪ੍ਰਬੰਧ ਕੀਤਾ ਜਾਵੇ, ਤਾਂ ਕਿ ਇੱਥੋਂ ਜੋ ਸ਼ਰਧਾਲੂ ਜਾਂਦੇ ਨੇ, ਸੀਕਰ ਜਾਂਦੇ ਨੇ, ਖਾਟੂ ਸ਼ਾਮ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ, ਉਹਨਾਂ ਦੇ ਲਈ ਵੀ ਇੱਥੋਂ ਦੀ ਯਾਤਰੀਆਂ ਨੂੰ ਸੁਵਿਧਾ ਹੋਵੇ। ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਕਿਸ਼ਨ ਕੂਕਰੇਜਾ ਦੇ ਨਾਲ। ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਜੋ ਇਹ ਵਾਲੀ ਟ੍ਰੇਨ ਚਲਾਈ ਗਈ ਹੈ ਔਰ ਤੁਹਾਡੇ ਵੱਲੋਂ ਜੋ ਪ੍ਰਯਾਸ ਕੀਤੇ ਗਏ ਹੈ, ਉਹ ਕਿੱਥੇ ਤੱਕ ਪਹੁੰਚੇ ਨੇ। ਕੂਕਰੇਜਾ ਜੀ, ਤੁਹਾਡਾ ਸਭ ਤੋਂ ਪਹਿਲੇ Aone Punjabi TV ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਲੱਕੀ ਜੀ, ਮੈਂ ਵੀ ਤੁਹਾਡਾ ਸਵਾਗਤ ਕਰਦਾ।
ਸਰ, ਕੀ ਕਹਿਣਾ ਹੈ ਕੱਲ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਇੱਕ ਵੰਦੇ ਭਾਰਤ ਟ੍ਰੇਨ ਜੋ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚਲਾਈ ਗਈ ਹੈ, ਉਸ ਬਾਰੇ ਕੀ ਕਹਿਣਾ ਹੈ?
ਦੇਖੋ ਲੱਕੀ ਜੀ, ਇਸ ਤਰ੍ਹਾਂ ਹੈ, ਕਿ ਬੰਦੇ ਭਾਰਤ ਟ੍ਰੇਨ ਜਿਹੜੀ ਸੀ, ਉਹਦਾ ਜਿਹੜਾ ਸੁਪਨਾ ਸੀ ਜੀ, ਉਹ ਸੁਪਨਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੀ। ਜੀ। ਸ਼੍ਰੀ ਨਰਿੰਦਰ ਮੋਦੀ ਜੀ ਦੇਸ਼ ਦੇ ਮਾਲਕ ਹੈ। ਜੀ। ਉਹਨਾਂ ਦਾ ਸੁਪਨਾ, ਉਹਨਾਂ ਦਾ ਵਿਜ਼ਨ ਜੀ, ਜਿਹੜਾ ਉਹਨਾਂ ਦਾ ਹੈਗਾ 2040 ਤੱਕ ਸਸ਼ਕਤ ਭਾਰਤ ਜੀ ਬਣਾਉਣ ਦਾ ਹੈ, ਉਸ ਦੇ ਵਿੱਚ ਇੱਕ ਇਹ ਅੱਛਾ ਪ੍ਰਯਾਸ ਨਰਿੰਦਰ ਮੋਦੀ ਜੀ ਦਾ ਹੈ। ਜੀ। ਔਰ ਉਹਨਾਂ ਨੇ ਮੂੰਹ ਚੋਂ ਗੱਲ ਕੱਢੀ ਜੀ, ਤੇ ਰੇਲ ਮੰਤਰਾਲੇ ਨੇ ਉਹਨਾਂ ਦੇ ਆਦੇਸ਼ਾਂ ਦਾ ਪਾਲਨ ਕਰਦੇ ਹੋਏ ਜੀ ਪੂਰੇ ਦੇਸ਼ ਦੇ ਵਿੱਚ ਚਾਰ ਟਰੇਨਾਂ ਬੰਦੇ ਭਾਰਤ ਦੀਆਂ ਚੱਲੀਆਂ। ਜੀ। ਹੁਣ ਜਿਹੜਾ ਮੇਰੇ ਸ਼ਾਮ ਪ੍ਰੇਮੀਆਂ ਦਾ ਸੁਪਨਾ ਹੈ ਜੀ, ਪਲੱਸ ਮੇਰਾ ਜਿਹੜਾ ਸੁਪਨਾ ਹੈ ਜੀ, ਉਹ ਸੁਪਨਾ ਇਹ ਹੈ ਵੀ ਰਾਜਪੁਰੇ ਤੋਂ ਖਾਟੂ ਸ਼ਾਮ ਵਾਸਤੇ ਸਿੱਧੀ ਟ੍ਰੇਨ ਜੀ ਚੱਲੇ ਤੇ ਦੂਜੇ ਦਿਨ ਸ਼ਾਮ ਪ੍ਰੇਮੀ ਬਾਬਾ ਖਾਟੂ ਸ਼ਾਮ ਦੇ ਦਰਸ਼ਨ ਕਰਕੇ ਉਸ ਟ੍ਰੇਨ ਦੇ ਰਾਹੀਂ ਜੀ ਵਾਪਸ ਆ ਜਾਣ ਜੀ, ਤੇ ਉਹਨਾਂ ਦਾ ਕਿਰਾਇਆ ਵੀ 200-300 ਮਾਤਰ ਲੱਗੇ, ਖਰਚ ਹੋਵੇ ਜੀ। ਤੇ ਉਹ ਜਿਹੜਾ ਸੁਪਨਾ ਹੈ ਜੀ, ਉਸ ਸੁਪਨੇ ਨੂੰ ਦੇਖਦੇ ਹੋਏ ਮੈਂ ਇੱਕ ਸਾਲ ਪਹਿਲੇ ਜੀ ਰੇਲ ਮੰਤਰਾਲੇ ਦੇ ਵਿੱਚ ਸੰਪਰਕ ਕੀਤਾ। ਜੀ। ਰੇਲ ਮੰਤਰਾਲੇ ਦੇ ਵਿੱਚ ਰਵਨੀਤ ਬਿੱਟੂ ਜੀ ਨਾਲ ਗੱਲ ਹੋਈ ਮੇਰੀ। ਜੀ ਜੀ। ਉਸ ਤੋਂ ਬਾਅਦ ਮੈਂ ਪੂਰੇ ਜ਼ੋਰ ਦੇ ਨਾਲ ਲੈਟਰ ਦਿੱਤਾ ਜੀ, ਔਰ ਉਹਨਾਂ ਨੂੰ ਸੰਪਰਕ ਕਰਕੇ ਕਿਹਾ ਕਿ ਰਾਜਪੁਰੇ
ਸਰ, ਲੈਟਰ ਤੁਹਾਡੇ ਵੱਲੋਂ ਸੀ ਕਿ ਮਹਾਸੰਘ ਵੱਲੋਂ ਸੀ ਜਾਂ ਖਾਟੂ ਸ਼ਾਮ ਪ੍ਰੇਮੀਆਂ ਵੱਲੋਂ ਸੀਗਾ?
ਦੇਖੋ, ਮਹਾਸੰਘ ਦੀ ਰਜ਼ਾ, ਮਹਾਸੰਘ ਦੀ ਜਿਹੜੀ ਕੰਸੈਂਟ ਸੀ ਜੀ, ਉਹ ਤਾਂ ਸੀ ਸੀ ਜੀ, ਪਲੱਸ ਸ਼ਾਮ ਪ੍ਰੇਮੀਆਂ ਦੀ ਵੀ ਕੰਸੈਂਟ ਮੈਨੂੰ ਮਿਲੀ ਸੀ ਜੀ। ਉਹ ਸਾਰਿਆਂ ਦਾ ਮਿਲ ਕੇ ਇੱਕ ਮੈਂ ਲੈਟਰ ਬਣਾ ਕੇ ਰੇਲ ਮੰਤਰਾਲੇ ਸ਼੍ਰੀ ਰਵਨੀਤ ਜੀ ਬਿੱਟੂ ਜੀ ਨੂੰ ਮੈਂ ਉਹਨਾਂ ਦੇ ਮੰਤਰਾਲੇ ਦੇ ਵਿੱਚ ਮਿਲ ਕੇ ਦਿੱਤਾ ਜੀ, ਤੇ ਉਹਨਾਂ ਨਾਲ ਸੰਪਰਕ ਕੀਤਾ ਜੀ। ਤੇ ਸੰਪਰਕ ਦੇ ਵਿੱਚ ਮੇਰੀ ਉਹਨਾਂ ਨਾਲ ਜਦ ਮੀਟਿੰਗ ਹੋਈ, ਉਹਨਾਂ ਨੇ ਮੈਨੂੰ ਇਸ ਗੱਲ ਦਾ ਆਸ਼ਵਾਸਨ ਦਿੱਤਾ ਜੀ ਕਿ ਕੁਕਰੇਜਾ ਜੀ, ਅਸੀਂ ਰੇਲ ਮੰਤਰਾਲੇ ਨਾਲ, ਮੈਨੇਜਮੈਂਟ ਨਾਲ, DRM ਨਾਲ ਸੰਪਰਕ ਕਰਕੇ ਜੀ ਅਸੀਂ ਇਹਨੂੰ ਜਲਦੀ ਤੋਂ ਜਲਦੀ ਖਾਟੂ ਸ਼ਾਮ ਦੀ ਟ੍ਰੇਨ ਚਲਾਵਾਂਗੇ ਜੀ। ਮੈਂ ਮਹਿਸੂਸ ਕੀਤਾ ਜੀ ਕਿ ਮੈਂ ਇੱਕ ਸਧਾਰਨ ਆਦਮੀ ਹਾਂ ਜੀ, ਲੇਕਿਨ ਜੀ ਬਈ ਰੇਲ ਮੰਤਰਾਲਾ ਮੇਰੀ ਇਸ ਮੰਗ ਨੂੰ ਜਲਦੀ ਤੋਂ ਜਲਦੀ ਪੂਰਾ ਕਰੇ ਜੀ, ਸ਼ਾਮ ਪ੍ਰੇਮੀਆਂ ਦੀ ਮੰਗ ਨੂੰ ਜਲਦੀ ਤੋਂ ਜਲਦੀ ਪੂਰਾ ਕਰੇ ਜੀ। ਉਸ ਲੈਟਰ ਦੇ ਨਾਲ ਜੀ ਮੈਂ ਸੰਜੇ ਟੰਡਨ ਜੀ ਦੀ ਕੰਸੈਂਟ ਦਿੱਤੀ, ਮੈਂ ਅਨੁਰਾਗ ਠਾਕੁਰ ਜੀ ਦੀ, ਜਿਹੜੇ ਕੇਂਦਰ ਦੇ ਵਿੱਚ ਮੰਤਰੀ ਆ, ਉਹਨਾਂ ਦੀ ਕੰਸੈਂਟ ਦਿੱਤੀ ਜੀ। ਮੈਂ ਗਵਰਨਰ ਡਾਕਟਰ ਜਗਦੀਸ਼ ਮੁਖੀ ਜੀ ਦੀ, ਉਹਨਾਂ ਦੀ ਕੰਸੈਂਟ ਦਿੱਤੀ ਜੀ। ਮੈਂ ਚਿਰਾਗ ਪਾਸਵਾਨ ਦੀ ਕੰਸੈਂਟ ਦਿੱਤੀ ਜੀ। ਚਿਰਾਗ ਪਾਸਵਾਨ ਜੀ ਮੌਜੂਦਾ ਫੂਡ ਮੰਤਰਾਲੇ ਦੇ ਵਿੱਚ ਮੰਤਰੀ ਹੈ ਮੋਦੀ ਸਰਕਾਰ ਦੇ ਵਿੱਚ ਜੀ, ਔਰ ਉਹਨਾਂ ਨੇ ਮੇਰੇ ਸਾਹਮਣੇ ਅਸ਼ਵਨੀ ਵੈਸ਼ਨਵ ਨੂੰ ਲੈਟਰ ਵੀ ਲਿਖਿਆ ਜੀ, ਤੇ ਨਾਲ ਫੋਨ ਤੇ ਸੰਪਰਕ ਕਰਕੇ ਕਿਹਾ ਕਿ ਖਾਟੂ ਸ਼ਾਮ ਦੀ ਟ੍ਰੇਨ ਚੱਲਣੀ ਚਾਹੀਦੀ ਹੈ।
ਸਰ, ਕਿੰਨਾ ਕੁ ਸਮਾਂ ਹੋ ਗਿਆ ਇਸ ਗੱਲ ਨੂੰ ਹੋਏ ਹੋਏ?
ਇਸ ਗੱਲ ਨੂੰ ਲੱਕੀ ਜੀ ਸਾਲ ਹੋ ਗਿਆ ਜੀ, ਔਰ ਇਹ ਜਿਹੜੀ ਗੱਲ ਹੈ ਸਾਡੀ ਚੱਲ ਰਹੀ ਹੈ ਜੀ। ਉਸ ਤੋਂ ਬਾਅਦ ਮੈਨੂੰ ਮੰਤਰਾਲੇ ਤੋਂ ਆਦੇਸ਼ ਵੀ ਹੋਇਆ ਜੀ ਕਿ ਤੁਸੀਂ ਫਿਰੋਜ਼ਪੁਰ ਡਿਵੀਜ਼ਨ, ਅੰਬਾਲਾ ਡਿਵੀਜ਼ਨ ਦੇ DRM ਨਾਲ ਗੱਲ ਕਰੋ ਜੀ। ਮੈਂ ਉਹਨਾਂ ਨਾਲ ਵੀ ਮੀਟਿੰਗ ਕਰ ਚੁੱਕਿਆ ਜੀ। ਉਹਨਾਂ ਨੇ ਮੈਨੂੰ ਇਹ ਗੱਲ ਕੀਤੀ ਹੈ ਕਿ ਨਵੀਂ ਟ੍ਰੇਨ ਚਲਾਉਣ ਵਾਸਤੇ ਟੈਕਨੀਕਲ ਬਹੁਤ ਪ੍ਰੋਬਲਮਸ ਆਉਂਦੀਆਂ।
ਜੀ।
ਟਰੈਕ ਦੇਖਿਆ ਜਾਂਦਾ ਹੈ, ਸਰਵਿਸ ਸਟੇਸ਼ਨ ਦੇਖਿਆ ਜਾਂਦਾ ਹੈ, ਜਿੱਥੇ ਇੰਜਨ ਜਾ ਕੇ ਰੁਕੇਗਾ, ਉੱਥੇ ਸ਼ੈੱਡ ਦੇ ਥੱਲੇ ਮੇਨਟੇਨੈਂਸ ਵਾਸਤੇ ਰਿਪੇਅਰ ਹੋਏਗੀ।
ਜੀ। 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 ਜੀ।
ਮੈਨੂੰ ਫਿਰੋਜ਼ਪੁਰ ਡਿਵੀਜ਼ਨ ਦੇ DRM ਤੇ ਅੰਬਾਲਾ ਦੇ ਡਿਵੀਜ਼ਨ ਦੇ DRM ਨੇ ਟੈਕਨੀਕਲੀਆਂ ਬੜੀਆਂ ਪ੍ਰੋਬਲਮ ਦੱਸੀਆਂ।
ਜੀ।
ਉਹ ਕਹਿੰਦੇ ਅਸੀਂ ਇਹਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕਰ ਰਹੇ ਹਾਂ ਤੇ ਬੜੀ ਜਲਦੀ ਤੋਂ ਜਲਦੀ ਵੀ ਇਹ ਟ੍ਰੇਨ ਕਿਸ ਤਰ੍ਹਾਂ ਚੱਲਣਾ ਚਾਹੀਦੀ ਹੈ, ਉਹਦਾ ਰੂਟ ਕੀ ਹੋਣਾ ਚਾਹੀਦਾ ਹੈ, ਉਹਦੇ 'ਚ ਕਿਤਨੀ ਉਸ ਰੂਟ ਦੇ ਵਿੱਚ ਪਾਸਿੰਗ ਦੇ ਵਿੱਚ ਗੱਡੀ ਭਰੇਗੀ, ਸਰਕਾਰ, ਭਾਰਤ ਸਰਕਾਰ ਦੀ ਇਨਕਮ ਨੂੰ ਐਜ਼ it is ਉਹ ਮੇਨਟੇਨ ਹੋ ਕੇ ਵਾਪਸ ਆਏਗੀ।
ਜੀ। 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 ਜੀ।
ਇਹ ਬਹੁਤ ਕੁਝ ਗੱਲਾਂ ਮੇਰੀਆਂ ਮੀਟਿੰਗਸ ਹੋਈਆਂ ਔਰ ਮੀਟਿੰਗ ਦੇ ਵਿੱਚ ਇਹ ਪ੍ਰੋਸੈਸ ਚੱਲ ਰਿਹਾ ਤੇ ਮੈਨੂੰ ਪੂਰਾ ਯਕੀਨ ਹੈ ਲੱਕੀ ਜੀ ਕਿ ਇਹ ਰੇਲ ਮੰਤਰਾਲੇ ਜਿਹੜੀ ਸ਼੍ਰੀ ਖਾਟੂ ਸ਼ਾਮ ਜੀ ਦੀ ਟ੍ਰੇਨ ਹੈ, ਜਿਹੜੀ ਸਾਡੀ ਡਿਮਾਂਡ ਹੈ, ਇਹਨੂੰ ਬੜੀ ਜਲਦੀ ਤੋਂ ਜਲਦੀ ਪੂਰਾ ਵੀ ਕਰਨਗੇ ਔਰ ਸ਼ਾਮ ਪ੍ਰੇਮੀਆਂ ਵਾਸਤੇ ਬਹੁਤ ਜਲਦੀ ਇਹ ਖੁਸ਼ਖਬਰੀ ਮਿਲੇਗੀ।
ਜੀ। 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 ਜੀ।
ਜਹਾਂ ਤੱਕ ਗੱਲ ਹੈ ਇੱਕ ਕਿਸੇ ਵੀ ਚੀਜ਼ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਸੰਕਲਪ ਦਾ, ਮੈਂ ਲੱਕੀ ਜੀ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਕਿਸ਼ਨ ਕੁਕਰੇਜਾ
ਜੀ। ਜੀ। ਜੀ।
ਇੱਕ ਡੈਡੀਕੇਟਡ ਆਦਮੀ ਹੈ ਔਰ ਮੈਂ ਸਮਾਜ ਦੇ ਵਿੱਚ ਉਹੀ ਗੱਲ ਮੂੰਹ ਚੋਂ ਕੱਢਦਾ ਜਿਹੜੀ ਗੱਲ ਮੇਰੀ ਪੂਰੀ ਹੋ ਜਾਵੇ ਔਰ ਮੈਂ ਪੂਰੀ
ਜੀ। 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 ਮਾਫ ਕਰਨਾ ਕੁਕਰੇਜਾ ਜੀ, ਮੈਂ ਤੁਹਾਨੂੰ ਇੱਥੇ ਵਿੱਚ ਰੋਕ ਰਿਹਾ। ਅਸੀਂ ਵੀ ਜਿਸ ਤਰ੍ਹਾਂ ਮਾਰਕੀਟ ਵਿੱਚ ਰਹਿੰਦੇ ਹਾਂ, ਸ਼ਹਿਰ ਵਿੱਚ ਵਿਚਰਦੇ ਹਾਂ, ਤੁਹਾਡੇ ਬਾਰੇ ਗੱਲਾਂ ਹੁੰਦੀਆਂ, ਪਰ ਤੁਹਾਡੇ ਬਾਰੇ ਜਿੰਨੀ ਤੁਸੀਂ ਸੇਵਾ ਕਰ ਰਹੇ ਹੋ, ਸਮਾਜ ਪ੍ਰਤੀ ਸਮਰਪਣ ਹੈ ਤੁਹਾਡਾ, ਲੇਕਿਨ ਉਸ ਤਰ੍ਹਾਂ ਦਾ ਰਿਸਪੌਂਸ ਜੋ ਹੈ ਸਮਾਜ ਵਿੱਚੋਂ ਨਹੀਂ ਮਿਲਦਾ। ਇਸ ਗੱਲ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਉਹਦਾ ਲੱਕੀ ਜੀ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਔਰ ਉਹਦਾ ਇੱਕੋ ਹੀ ਕਾਰਨ ਹੈ ਕਿ ਮੇਰਾ ਸਮਰਪਣ, ਮੇਰੀ ਡੈਡੀਕੇਸ਼ਨ, ਮੇਰਾ ਦ੍ਰਿੜ ਸੰਕਲਪ ਨੂੰ ਦੇਖ ਕੇ ਜਿਹੜੇ ਮੇਰੇ ਵਿਰੋਧੀ ਹੈ, ਉਹ ਬੇਚੈਨ ਹੋ ਜਾਂਦੇ ਆ ਔਰ ਬੇਚੈਨ ਹੋ ਕੇ ਉਹ ਉਸ ਨੂੰ ਰਿਵਰਸ ਕੋਸ਼ਿਸ਼ ਕਰਦੇ ਆ।
ਜੀ। ਜੀ। ਜੀ।
ਬਟ ਮੇਰੀ ਨੀਤੀ ਤੇ ਮੇਰੀ ਨੀਅਤ ਬੜੀ ਸਾਫ਼ ਹੈ, ਬੜੀ ਸਪਸ਼ਟ ਹੈ।
ਜੀ।
ਔਰ ਮੈਂ ਦ੍ਰਿੜ ਸੰਕਲਪ ਦੇ ਨਾਲ ਕੁਝ ਮੇਰੇ ਜੀਵਨ ਦੇ, ਮੇਰੇ ਮਹਾਸੰਘ ਦੇ ਮੁੱਦੇ ਹੈ, ਮੈਂ ਉਹਨੂੰ ਚੱਕਿਆ ਹੋਇਆ ਹੈ।
ਜੀ। ਜੀ। ਜੀ।
ਮੈਂ ਜਿਸ ਤਰ੍ਹਾਂ ਟ੍ਰੇਨ ਹੈ, ਇਹ ਚੱਲੇਗੀ, ਹਰ ਹਾਲਤ ਤੇ ਚੱਲੇਗੀ।
ਜੀ। ਜੀ।
ਮੈਨੂੰ ਉਹਦੇ ਵਾਸਤੇ ਕੁਝ ਵੀ ਕਰਨਾ ਪਵੇ, ਮੈਨੂੰ ਦਿੱਲੀ ਜਿੰਨੇ ਮਰਜ਼ੀ ਚੱਕਰ ਲੱਗਣ, ਮੈਂ ਕਰਾਂਗਾ ਔਰ ਇਹ ਟ੍ਰੇਨ ਨੂੰ ਚਲਾ ਕੇ ਰੱਖਾਂਗਾ।
ਜੀ। ਜੀ।
ਸ਼੍ਰੀ ਸ਼ਾਮ ਰਸੋਈ ਹੈ, ਜਿਹੜੀ ਮੈਂ ਲੋਕਾਂ ਨੂੰ, ਮੇਰਾ ਇੱਕ ਸੁਪਨਾ ਹੈ, ਮੇਰੇ ਮਹਾਸੰਘ ਦਾ ਸੁਪਨਾ ਹੈ ਕਿ 15 ਰੁਪਏ ਦੇ ਵਿੱਚ ਮੈਂ ਖਾਣਾ ਖਿਲਾਣਾ, ਉਹ ਵੀ ਬੜੀ ਜਲਦੀ ਅਸੀਂ
ਜੀ। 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 ਸਰ, ਅੱਜ ਅਸੀਂ ਗੱਲ ਕਰ ਰਹੇ ਹਾਂ ਸਿਰਫ ਟ੍ਰੇਨ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨੀ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਇਹ ਟ੍ਰੇਨ ਚਲਾਈ ਗਈ। ਆਪਾਂ ਇਸ ਗੱਲ ਨੂੰ ਲੈ ਕੇ ਤੁਹਾਡੇ ਨਾਲ ਅੱਜ ਰੂਬਰੂ ਹੋਏ ਹਾਂ ਆਪਣੇ ਟੀਵੀ ਤੇ ਕਿ ਤੁਹਾਡੇ ਵੱਲੋਂ ਕੀਤੇ ਗਏ ਪ੍ਰਯਾਸਾਂ ਵਿੱਚ ਕਿੱਥੇ ਕਮੀ ਰਹੀ, ਜਾਂ ਲੋਕ ਤੁਹਾਡੇ ਨਾਲ ਨਹੀਂ ਹੈ, ਜਾਂ ਸਮਾਜ ਤੁਹਾਡੇ ਨਾਲ ਨਹੀਂ ਹੈ, ਜਾਂ ਤੁਹਾਡੇ ਵੱਲੋਂ ਕੀਤੇ ਹੋਏ ਕੰਮਾਂ 'ਚ ਕੋਈ ਕਮੀ ਹੈ?
ਸਮਾਜ ਮੇਰੇ ਨਾਲ ਹੈ ਲੱਕੀ ਜੀ, ਲੋਕ
ਸਰ, ਸਮਾਜ ਤੋਂ ਵਾਪਿਸ ਕਿਉਂ ਨਹੀਂ ਆ ਰਿਹਾ? ਸਮਾਜ ਤੋਂ ਉਨਾ ਰਿਵਰਟ ਕਿਉਂ ਨਹੀਂ ਮਿਲ ਰਿਹਾ ਜਿੰਨਾ ਤੁਸੀਂ ਸੇਵਾ ਕਰ ਰਹੇ ਹੋ?
ਲੱਕੀ ਜੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਨਾ, ਉਹ ਮੈਂ ਗੱਲ ਇਸ ਕਾਰਨ ਹੀ ਦੱਸ ਰਿਹਾ ਕਿ ਇਸ ਟ੍ਰੇਨ ਨੂੰ ਚਲਾਉਣ ਵਾਸਤੇ ਟੈਕਨੀਕਲ ਪ੍ਰੋਬਲਮ ਡਿਪਾਰਟਮੈਂਟ ਵੱਲੋਂ ਬਹੁਤ ਜ਼ਿਆਦਾ ਹੈ।
ਟੈਕਨੀਕਲ ਪ੍ਰੋਬਲਮ ਅਲੱਗ ਹੈ, ਉਸ ਤੋਂ ਇਲਾਵਾ ਹੋਰ ਤੁਹਾਡੇ ਸਮਾਜ ਵੱਲੋਂ, ਸੰਘ ਵੱਲੋਂ ਜੋ ਕੰਮ ਕੀਤੇ ਜਾਂਦੇ ਆ, ਉਸ ਦੇ ਉੱਤੇ ਤੁਹਾਡਾ ਕੀ ਕਹਿਣਾ ਹੈ?
ਉਸ ਤੇ ਮੈਂ ਤੁਹਾਨੂੰ ਲੱਕੀ ਜੀ ਕਹਿ ਤਾਂ ਰਿਹਾ।
ਉਸ ਦੇ ਵਿੱਚ ਤੁਹਾਡੇ ਸਮਾਜ ਵੱਲੋਂ ਹੀ, ਤੁਹਾਡੇ ਸਮਾਜ ਦੇ ਲੋਕ ਹੀ ਤੁਹਾਡੇ ਵਿਰੋਧੀ ਹੋਏ ਹੋਏ ਨੇ।
ਦੇਖੋ, ਜਿਹੜਾ ਕੰਮ ਲੱਕੀ ਜੀ ਕੋਈ ਅੱਛਾ ਕਰੇਗਾ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ, ਉਹਦਾ ਵਿਰੋਧ ਤਾਂ ਹੋਏਗਾ ਨਾ। ਇੱਕ ਲੱਦੇ ਹੋਏ ਵ੍ਰਿਕਸ਼, ਇੱਕ ਲੱਦੇ ਹੋਏ ਫਲ ਵਾਲੇ ਵ੍ਰਿਕਸ਼ ਨੂੰ ਹੀ ਵੱਟੇ ਪੈਂਦੇ ਆ ਨਾ, ਕਿ ਖਾਲੀ ਵ੍ਰਿਕਸ਼ ਨੂੰ ਕਿਤੇ ਵੱਟੇ ਪਾਏ ਹੋਏ ਦੇਖਿਆ? ਵੱਟੇ ਉਸ ਵ੍ਰਿਕਸ਼ ਨੂੰ ਹੀ ਲੱਗਦੇ ਆ ਜਿੱਥੋਂ ਉਮੀਦ ਹੁੰਦੀ ਹੈ ਲੋਕਾਂ ਨੂੰ ਵੀ ਇਹਨੂੰ ਵੱਟਾ ਮਾਰਾਂਗੇ ਤਾਂ ਫਲ ਮਿਲੇਗਾ ਸਾਨੂੰ।
ਸਰ, ਆਪਾਂ ਗੱਲ ਕਰ ਰਹੇ ਹਾਂ ਤੁਹਾਡੇ ਦ੍ਰਿੜ ਸੰਕਲਪ ਦੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਟ੍ਰੇਨ ਚੱਲੇਗੀ, ਮੇਰੇ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਹੈ। ਹਾਲਾਂਕਿ ਮੋਦੀ ਸਾਹਿਬ ਵੱਲੋਂ ਜੋ ਹੈ ਕੱਲ ਟ੍ਰੇਨ ਚਲਾਈ ਗਈ, ਰਵਨੀਤ ਬਿੱਟੂ ਜੀ ਵੀ ਤੁਹਾਡੇ ਨਾਲ ਰੂਬਰੂ ਹੋਏ ਸੀਗੇ, ਤੁਸੀਂ ਗੱਲ ਕੀਤੀ ਸੀ ਡੀਆਰਐਮ ਅੰਬਾਲਾ ਤੇ ਡੀਆਰਐਮ ਫਿਰੋਜ਼ਪੁਰ ਨੂੰ, ਜਿੱਥੇ ਵੀ ਤੁਸੀਂ ਗਏ ਹੋ, ਉਸ ਬਾਰੇ ਤੁਸੀਂ ਗੱਲ ਕਿਉਂ ਨਹੀਂ ਕਰਦੇ ਵੀ ਉਹ ਗੱਲ ਤੁਸੀਂ ਕੀਤੀ ਹੈ ਤੇ ਲੋਕਾਂ ਦਾ ਕੀ ਰਿਸਪੌਂਸ ਆਇਆ, ਨੈਗੇਟਿਵ ਰਿਸਪੌਂਸ ਹੈ?
ਮੇਰੀ ਗੱਲ ਸੁਣੋ ਲੱਕੀ ਜੀ, ਮੇਰੇ ਪ੍ਰਯਾਸ ਦੇ ਵਿੱਚ ਕੋਈ ਕਮੀ ਨਹੀਂ ਹੈ, ਮੇਰੇ ਐਫਰਟਸ ਦੇ ਵਿੱਚ ਕੋਈ ਕਮੀ ਨਹੀਂ ਹੈ, ਲੋਕ ਮੇਰੇ ਨਾਲ ਹੈ। ਨਹੀਂ, ਸਾਥ ਨਹੀਂ, ਸਾਥ ਵੀ ਮੇਰੇ ਨਾਲ ਹੈ, ਸਾਥ ਵੀ ਲੱਕੀ ਜੀ ਮੇਰੇ ਨਾਲ ਹੈ। ਤੁਸੀਂ ਹੁਕਮ ਕਰੋ ਕਿ 50 ਬੰਦੇ, 100 ਬੰਦੇ ਮੈਂ ਦਿੱਲੀ ਲੈ ਕੇ ਜਾਵਾਂ, ਮੈਂ ਲੈ ਜਾਣ ਨੂੰ ਤਿਆਰ ਹਾਂ। ਐਸਾ ਕੁਝ ਵੀ ਨਹੀਂ ਹੈ। ਮੈਨੂੰ ਡਿਪਾਰਟਮੈਂਟ ਵੱਲੋਂ ਬੜੀ ਪੋਜ਼ਿਟਿਵਿਟੀ ਆ ਰਹੀ ਹੈ, ਲੇਕਿਨ ਜਿਹੜੀ ਪ੍ਰੋਬਲਮ ਆ ਰਹੀ ਹੈ ਗੱਡੀ ਨਾ ਚੱਲਣ ਦੀ, ਉਹ ਇਹ ਆ ਰਹੀ ਹੈ ਕਿ ਟੈਕਨੀਕਲ ਐਰਰ ਦੀ ਵਜ੍ਹਾ ਨਾਲ, ਮੰਤਰਾਲੇ ਕੋਲ ਸਿੰਗਲ ਟਰੈਕ ਹੋਣ ਦੀ ਵਜ੍ਹਾ ਨਾਲ ਉਹ ਗੱਡੀ ਜਿਹੜੀ ਐਕਸਪ੍ਰੈਸ ਚੱਲਣੀ ਜਾ ਰਹੀ ਹੈ, ਉਹ ਹੀ ਲੇਟ ਹੋ ਰਹੀ ਹੈ, ਉਹਦਾ ਹੀ ਕਾਰਨ ਹੈ। ਅਗਰ ਮੰਤਰਾਲੇ ਉਹਨੂੰ ਟਰੈਕ ਨੂੰ ਦੂਜਾ ਟਰੈਕ ਪਾਉਂਦਾ ਹੈ ਰਾਜਪੁਰੇ ਤੋਂ ਖਾਟੂ ਸ਼ਾਮ ਵਾਸਤੇ, ਤਾਂ ਸਾਲੋਂ ਸਾਲ ਲੱਗ ਜਾਣਗੇ। ਗੱਡੀ ਵੀ ਚਲਾਣੀ ਹੈ, ਲੇਕਿਨ ਸਿੰਗਲ ਟਰੈਕ ਨੂੰ ਵੀ ਦੇਖਣਾ ਹੈ, ਹੋਰ ਵੀ ਸਰਵਿਸ ਦੀਆਂ ਪ੍ਰੋਬਲਮ ਦੇਖਣੀ ਹੈ। ਗੱਡੀ ਜੋ ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ, ਪ੍ਰਯਾਸ ਵਿੱਚ ਕੋਈ ਕਮੀ ਨਹੀਂ, ਲੋਕਾਂ ਦਾ ਸਾਥ ਵੀ ਮੈਨੂੰ ਪੂਰਾ ਹੈ, ਲੇਕਿਨ ਡਿਪਾਰਟਮੈਂਟ ਦੀ ਆਪਣੀ ਇੰਟਰਨਲ ਟੈਕਨੀਕਲ ਪ੍ਰੋਬਲਮ ਆ ਰਹੀ ਹੈ। ਜੇ ਮੈਂ ਕੋਈ ਐਮਪੀ ਜਾਂ ਮੈਂ ਕੋਈ ਐਮਐਲਏ ਹੁੰਦਾ ਤਾਂ ਸਾਰੀਆਂ ਗੱਲਾਂ ਨੂੰ, ਪ੍ਰਾਇਓਰਟੀ ਨੂੰ ਮੇਰੀ ਮੰਨੀ ਜਾਂਦੀ, ਬਾਕੀ ਪਿਛਲੀਆਂ ਇੰਪੀਡੈਂਸੀਆਂ ਨੂੰ ਦੂਰ ਕੀਤਾ ਜਾਂਦਾ।
ਤੁਹਾਡਾ ਦ੍ਰਿੜ ਸੰਕਲਪ ਕਿੱਥੇ ਹੈ? ਦ੍ਰਿੜ ਸੰਕਲਪ ਕਿੱਥੇ ਹੈ?
ਮੇਰਾ ਦ੍ਰਿੜ ਸੰਕਲਪ ਇਹ ਹੈ ਕਿ ਮੈਂ ਮਹੀਨੇ ਦੇ ਵਿੱਚ ਇੱਕ ਵਾਰੀ ਰੇਲ ਮੰਤਰਾਲਾ ਦੇ ਵਿੱਚ ਸੰਪਰਕ ਕਰਦਾ। ਮੇਰੇ ਇੰਨੇ ਚੱਕਰ ਲੱਗ ਚੁੱਕੇ ਆ। ਮੈਨੂੰ ਵੀ ਪਤਾ ਹੈ ਕਿ ਇਹ ਬਹੁਤ ਔਖਾ ਕੰਮ ਹੈ। ਟ੍ਰੇਨ ਚਲਵਾਣਾ ਇੱਕ ਐਮਪੀ ਔਰ ਮਿਨਿਸਟਰ ਲੈਵਲ ਦਾ ਕੰਮ ਹੈ। ਔਰ ਮੈਂ ਕੋਈ ਐਮਪੀ ਨਹੀਂ, ਮੈਂ ਕੋਈ ਐਮਐਲਏ ਨਹੀਂ, ਲੇਕਿਨ ਮੇਰਾ ਜਿਹੜਾ ਦ੍ਰਿੜ ਸੰਕਲਪ ਹੈ, ਉਹ ਐਮਪੀ, ਐਮਐਲਏ ਔਰ ਮਿਨਿਸਟਰ ਤੋਂ ਕਈ ਗੁਣਾ ਜ਼ਿਆਦਾ ਹੈ। ਜੇ ਤੁਹਾਨੂੰ ਅਗਰ ਇਸ ਗੱਲ ਦਾ ਯਕੀਨ ਨਹੀਂ ਆਉਂਦਾ, ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ। ਇੱਕ ਚਿੜੀ ਸਮੁੰਦਰ ਦੇ ਵਿੱਚ ਦੋ ਚੋਂਚ ਭਰਦੀ ਸੀ ਤੇ ਬਾਹਰ ਸੁੱਟ ਦਿੰਦੀ ਸੀ। ਉੱਥੇ ਕੌਵਾ ਲੰਘਿਆ ਇੱਕ। ਜੀ। ਕੌਵੇ ਨੇ ਚਿੜੀ ਨੂੰ ਦੇਖਿਆ।
ਜੀ, ਜੀ।
ਕੌਵੇ ਨੇ ਚਿੜੀ ਕੋਲ ਪੁੱਛਿਆ ਵੀ ਇਹ ਤੂੰ ਕੀ ਕਰ ਰਹੀ ਹੈ? ਜੀ। ਚਿੜੀ ਕਹਿੰਦੀ, ਮੈਂ ਸਮੁੰਦਰ ਨੂੰ ਸੁਖਾ ਰਹੀ ਹਾਂ। ਜੀ। ਕੌਵਾ ਹੱਸ ਪਿਆ। ਜੀ। ਕੌਵਾ ਕਹਿੰਦਾ, ਤੂੰ ਸਮੁੰਦਰ ਨੂੰ ਸੁਖਾਏਂਗੀ? ਕਹਿੰਦੀ, ਹਾਂ। ਕਹਿੰਦਾ, ਕਿਉਂ? ਕਹਿੰਦੀ, ਇਹ ਮੇਰੇ ਦੋ ਬੱਚੇ ਖਾ ਗਿਆ ਸਮੁੰਦਰ। ਜੀ। ਤੇ ਕੌਵੇ ਨੂੰ ਗੱਲ ਲੱਗੀ, ਅਪੀਲ ਹੋਈ, ਜੀ, ਕਿ ਵਾਕਈ ਚਿੜੀ ਆਪਣਾ ਮਿਹਨਤ ਕਰਕੇ ਸਮੁੰਦਰ ਨੂੰ ਸੁਖਾਉਣ ਦੀ ਤਾਕਤ ਰੱਖ ਰਹੀ ਹੈ। ਜੀ, ਜੀ। ਉਹ ਗਿਆ ਉੱਡ ਕੇ, ਉਹਨੇ ਆਪਣੀ ਸਾਰੀ ਜਾਤੀ ਇਕੱਠੀ ਕੀਤੀ, ਕਹਿੰਦਾ, ਉਹ ਦੇਖੋ ਯਾਰ, ਇੱਕ ਚਿੜੀ ਸਮੁੰਦਰ ਨੂੰ ਸੁਕਾ ਰਹੀ ਆ। ਸਾਰੇ ਕੌਵੇ ਆ ਗਏ। ਜੀ। ਸਾਰੇ ਕੌਵਾਂ ਨੇ ਦੇਖਿਆ ਵੀ ਚਿੜੀ ਬੜੇ ਦ੍ਰਿੜ ਸੰਕਲਪ ਦੇ ਨਾਲ ਸਮੁੰਦਰ ਨੂੰ ਸੁਕਾਉਣ ਦੇ ਵਿੱਚ ਲੱਗੀ ਹੋਈ ਆ। ਜੀ। ਕੌਵੇ ਵੀ ਉਹਦੇ ਨਾਲ ਲੱਗ ਗਏ। ਜੀ। ਇਤਨੀ ਦੇਰ ਦੇ ਵਿੱਚ ਹੰਸ ਆਏ। ਹੰਸਾਂ ਨੇ ਦੇਖਿਆ ਵੀ ਇਹ ਕੌਵੇ ਵੀ ਲੱਗੇ ਹੋਏ, ਚਿੜੀ ਵੀ ਲੱਗੀ, ਕੀ ਗੱਲ ਕੀ ਹੈ? ਜੀ। ਤਾਂ ਉਹਨਾਂ ਨੇ, ਚਿੜੀ ਨੇ ਕਿਹਾ, ਕੌਵੇ ਨੇ ਕਿਹਾ ਵੀ ਅਸੀਂ ਚਿੜੀ ਦਾ ਸਾਥ ਦੇ ਰਹੇ ਹਾਂ, ਜੀ, ਔਰ ਸਮੁੰਦਰ ਨੂੰ ਸੁਖਾ ਰਹੇ ਹਾਂ ਅਸੀਂ। ਜੀ। ਕਹਿੰਦੇ, ਅੱਛਾ ਜੀ। ਹੰਸ ਵੀ ਕੌਵੇ ਦੇ ਨਾਲ, ਚਿੜੀ ਦੇ ਨਾਲ ਲੱਗ ਗਏ। ਜੀ। ਇਸ ਤਰ੍ਹਾਂ ਜਿਤਨੇ ਹੀ ਪੰਛੀ ਆਏ, ਦੇਖਦੇ ਗਏ, ਡੈਡੀਕੇਸ਼ਨ ਨੂੰ ਦੇਖਦੇ ਗਏ ਔਰ ਨਾਲ ਜੁੜਦੇ ਗਏ। ਜੀ। ਇਤਨੀ ਦੇਰ ਦੇ ਵਿੱਚ ਪੰਛੀਆਂ ਦੇ ਰਾਜਾ ਗਰੁੜ ਨੂੰ ਇਹ ਗੱਲ ਪਤਾ ਲੱਗੀ। ਜੀ। ਤੇ ਗਰੁੜ ਨੇ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੂੰ ਕਿਹਾ ਕਿ ਮਹਾਰਾਜ, ਮੈਨੂੰ 2 ਮਹੀਨੇ ਵਾਸਤੇ ਛੁੱਟੀ ਦਿਓ, ਜੀ। ਮੈਂ ਨਾ ਇੱਕ ਬੜਾ ਨੇਕ ਕੰਮ ਵਾਸਤੇ ਜਾ ਰਿਹਾ। ਜੀ। ਤਾਂ ਉਹ ਕਹਿੰਦੇ, ਕਿੱਥੇ ਜਾ ਰਹੇ ਆ? ਭਗਵਾਨ ਹਰੀ ਵਿਸ਼ਨੂੰ ਪੁੱਛਦੇ। ਜੀ, ਜੀ। ਕਹਿੰਦੇ ਜੀ, ਉਹ ਸਮੁੰਦਰ ਨੂੰ ਸੁਖਾਣਾ ਹੈ, ਜੀ, ਤੇ ਚਿੜੀ ਦੀ ਸਪੋਰਟ ਦੇ ਵਿੱਚ ਜਾ ਰਿਹਾ। ਜੀ। ਤਾਂ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੇ ਕਿਹਾ ਵੀ ਜਿਹੜਾ ਮੇਰਾ ਵਾਹਨ ਗਰੁੜ ਵੀ ਜਾ ਰਿਹਾ ਹੈ ਤੇ ਮੈਂ ਕੀ ਕਰਾਂਗਾ? ਤਾਂ ਭਗਵਾਨ ਹਰੀ ਵਿਸ਼ਨੂੰ ਨੂੰ ਕਿਹਾ, ਗਰੁੜ ਨੂੰ ਕਿਹਾ ਕਿ ਮੈਂ ਵੀ ਨਾਲ ਚੱਲਦਾ ਤੇਰੇ, ਮੈਂ ਵੀ ਚੱਲ ਕੇ ਦੇਖਦਾ। ਜਿਸ ਤਰ੍ਹਾਂ ਹੀ ਭਗਵਾਨ ਹਰੀ ਵਿਸ਼ਨੂੰ ਗਰੁੜ ਤੇ ਬੈਠੇ ਔਰ ਸਮੁੰਦਰ ਦੇ ਕਿਨਾਰੇ ਆਏ, ਤਾਂ ਦੇਖਿਆ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੇ ਚਿੜੀ, ਪੰਛੀ, ਤੋਤੇ, ਹੰਸ, ਕੌਵੇ ਸਾਰੇ ਲੱਗੇ ਹੋਏ ਸੀ ਸਮੁੰਦਰ ਨੂੰ ਸੁਕਾਉਣ ਵਾਸਤੇ। ਜੀ। ਜਿਸ ਤਰ੍ਹਾਂ ਹੀ ਭਗਵਾਨ ਹਰੀ ਵਿਸ਼ਨੂੰ ਸਮੁੰਦਰ ਦੇ ਕਿਨਾਰੇ ਗਰੁੜ ਦੇ ਨਾਲ ਆਏ, ਤੇ ਭਗਵਾਨ ਹਰੀ ਵਿਸ਼ਨੂੰ ਨੂੰ ਦੇਖਦੇ ਹੋਏ ਸਮੁੰਦਰ ਜੀ ਪ੍ਰਗਟ ਹੋ ਗਏ। ਜੀ। ਤੇ ਸਮੁੰਦਰ ਜੀ ਨੇ ਹੱਥ ਜੋੜ ਕੇ ਕਿਹਾ ਕਿ ਸਾਰੇ ਲੱਗ ਗਏ ਮੈਨੂੰ ਸੁਕਾਉਣ ਵਾਸਤੇ, ਤੇ ਮਨ ਹੀ ਮਨ ਮੈਂ ਸੋਚ ਰਿਹਾ ਸੀਗਾ ਕਿ ਮੈਨੂੰ ਚਿੜੀ ਦੇ ਬੱਚੇ ਵਾਪਸ ਕਰਨੇ ਪੈਣੇ ਆ। ਹੁਣ ਤਰਲੋਕੀ ਨਾਥ ਹੀ ਮੇਰੇ ਕੋਲ ਆ ਗਏ, ਜੀ, ਤਾਂ ਮੈਨੂੰ ਤਰਲੋਕੀ ਨਾਥ ਦੇ ਦਰਸ਼ਨ ਵਾਸਤੇ ਆਣਾ ਪਿਆ। ਤੇ ਹੇ ਭਗਵਾਨ ਸ਼੍ਰੀ ਹਰੀ ਵਿਸ਼ਨੂੰ, ਵੀ ਮੇਰੀ ਔਕਾਤ ਨਹੀਂ ਹੈ ਕਿ ਮੈਂ, ਤੁਸੀਂ ਵੀ ਅਗਰ ਨਾਲ ਲੱਗ ਗਏ ਤਾਂ ਮੈਂ ਬੜੀ ਜਲਦੀ ਸੁੱਕ ਜਾਵਾਂਗਾ ਔਰ ਮੈਂ ਖਤਮ ਹੋ ਜਾਵਾਂਗਾ। ਜੀ। ਮੈਂ ਚਿੜੀ ਦੇ ਬੱਚੇ ਜਿਹੜੇ ਹੈ, ਮੈਂ ਚਿੜੀ ਨੂੰ ਵਾਪਸ ਕਰ ਰਿਹਾ। ਜੀ। ਤਾਂ ਜਦ ਚਿੜੀ ਨੇ ਆਪਣੇ ਬੱਚੇ ਲਿੱਤੇ ਤਾਂ ਚਿੜੀ ਨੂੰ ਰਾਹਤ ਆਈ ਤੇ ਰਾਹਤ ਆਉਣ ਤੋਂ ਬਾਅਦ ਉਹਨੇ ਕਿਹਾ ਸਾਰੇ ਪੰਛੀਆਂ ਨੂੰ, ਗਰੁੜ ਨੂੰ ਕਿ ਤੁਸੀਂ ਮੇਰੀ ਸਪੋਰਟ ਤੇ ਆਏ, ਜੀ, ਲੇਕਿਨ ਮੇਰੇ ਦ੍ਰਿੜ ਸੰਕਲਪ ਦੀ ਵਜ੍ਹਾ ਦੇ ਨਾਲ ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੂੰ ਵੀ ਸਮੁੰਦਰ ਕੋਲ ਆਣਾ ਪਿਆ ਮੇਰੀ ਮਦਦ ਕਰਨ ਵਾਸਤੇ। ਜੀ। ਤੇ ਲੱਕੀ ਜੀ, ਮੇਰਾ ਦ੍ਰਿੜ ਸੰਕਲਪ ਇਹ ਹੈ ਕਿ ਇਸ ਟ੍ਰੇਨ ਨੂੰ ਚਲਾਉਣ ਵਾਸਤੇ ਭਗਵਾਨ ਸ਼੍ਰੀ ਖਾਟੂ ਸ਼ਾਮ ਨੂੰ ਵੀ ਆਣਾ ਪਏਗਾ ਔਰ ਇਹ ਟ੍ਰੇਨ ਚਲੇਗੀ। ਮੈਂ ਦ੍ਰਿੜ ਸੰਕਲਪ ਦੇ ਨਾਲ ਕਹਿ ਰਿਹਾ, ਜੀ। ਮੈਨੂੰ ਕੁਝ ਵੀ ਕਰਨਾ ਪਵੇ, ਮੈਂ ਲੋਕਾਂ ਨੂੰ ਤਕਲੀਫ ਉਸ ਵਕਤ ਦਿਆਂਗਾ ਜਦ ਮੈਂ ਦੇਖਾਂਗਾ ਵੀ ਹੁਣ ਮੈਨੂੰ ਕਿਤੇ ਕੋਈ ਦਿੱਲੀ ਰੇਲ ਮੰਤਰਾਲੇ ਦੇ ਬਾਹਰ ਧਰਨਾ ਦੇਣਾ ਪੈ ਰਿਹਾ, ਮੈਨੂੰ ਕੁਝ ਵੀ ਕਰਨਾ ਪੈ ਰਿਹਾ, ਉਸ ਵੇਲੇ ਮੈਂ ਲੋਕਾਂ ਨੂੰ ਤਕਲੀਫ ਦਿਆਂਗਾ। ਫਿਲਹਾਲ ਸਾਰਾ ਸਿਸਟਮ ਠੀਕ ਚੱਲ ਰਿਹਾ ਔਰ ਇਹ ਟ੍ਰੇਨ ਚੱਲੇਗੀ। ਮੈਂ ਦ੍ਰਿੜ ਸੰਕਲਪ ਦੇ ਨਾਲ ਤੁਹਾਨੂੰ ਕਹਿ ਰਿਹਾ, ਮੇਰਾ ਵਚਨ ਹੈ, ਮੈਂ ਲੋਕਾਂ ਨੂੰ ਟ੍ਰੇਨ ਚਲਾ ਕੇ ਹੀ ਦਿਆਂਗਾ।
ਬਹੁਤ ਬਹੁਤ ਸ਼ੁਕਰੀਆ ਕੁਕਰੇਜਾ ਜੀ, Aone Punjabi TV ਲਈ ਸਮਾਂ ਕੱਢਣ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ।
ਤੇ ਹੁਣ ਗੱਲ ਸੀਗੀ, ਮੁੱਦਾ ਸੀਗਾ ਕਿ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਹੈ ਕੱਲ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਵੰਦੇ ਭਾਰਤ ਟ੍ਰੇਨ ਚਲਾਈ ਗਈ ਹੈ, ਉਸ ਸੰਬੰਧ ਦਾ ਅੱਜ ਦਾ ਮੁੱਦਾ ਅਸੀਂ ਗੱਲਬਾਤ ਕੀਤੀ ਕਿਸ਼ਨ ਕੁਕਰੇਜਾ ਨਾਲ, ਕਿਉਂਕਿ ਇਹਨਾਂ ਨੇ ਵੀ ਜੋ ਹੈ ਰਾਜਪੁਰੇ ਤੋਂ ਖਾਟੂ ਸ਼ਾਮ ਜਾਣ ਲਈ ਸ਼ਰਧਾਲੂਆਂ ਦੇ ਲਈ ਪੂਰਾ ਦਿਨ ਰਾਤ ਇੱਕ ਕੀਤਾ ਹੋਇਆ ਹੈ ਤੇ time to time railway minister ਤੇ ਜੋ ਵੀ ਰੇਲਵੇ ਨਾਲ ਸੰਬੰਧਿਤ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਆ ਤੇ ਅਪਡੇਟ ਲੈਂਦੇ ਰਹਿੰਦੇ ਆ। ਉਹਨਾਂ ਨੇ ਇੱਕ ਦ੍ਰਿੜ ਸੰਕਲਪ ਦੀ ਵੀ ਕਹਾਣੀ ਸੁਣਾਈ ਤੇ ਉਸ ਦ੍ਰਿੜ ਸੰਕਲਪ ਨੂੰ ਲੈ ਕੇ ਉਹਨਾਂ ਵੱਲੋਂ ਪੂਰਾ ਠੋਕ ਵਜਾ ਕੇ ਕੰਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਦ ਤੱਕ ਟ੍ਰੇਨ ਨਹੀਂ ਚੱਲੇਗੀ, ਤਦ ਤੱਕ ਮੈਂ ਆਰਾਮ ਨਾਲ ਨਹੀਂ ਬੈਠਾਂਗਾ। ਮੈਨੂੰ ਦਿਓ ਇਜਾਜ਼ਤ, ਜਤਿੰਦਰ ਲੱਕੀ, Aone Punjabi TV, Rajpura.